ਮਨ ਕੀ ਬਾਤ ਦੇ ਵਿੱਚ narendra modi ਵੱਲੋਂ ਅੱਜ ਤਿੰਨੇ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਦਾ ਜਿਹੜਾ ਫੈਸਲਾ ਉਹ ਲਿੱਤਾ ਜਾਂਦਾ, ਤਾਂ ਦੂਜੇ ਪਾਸੇ singhu border ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇੱਕ ਖੁਸ਼ੀ ਦਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਹੈ। ਕਿਸਾਨ ਨੇ ਜਿਹੜੇ ਇੱਕ ਦੂਜੇ ਦੇ ਵਿੱਚ ਲੱਡੂ ਮੂੰਹ ਦੇ ਵਿੱਚ ਪਾ ਕੇ ਜਿਹੜਾ ਮੂੰਹ ਮਿੱਠਾ ਕਰਾ ਰਹੇ ਨੇ ਤੇ ਇੱਥੇ ਪੰਜਾਬੀ ਗਾਇਕ jass bajwa ਵੀ ਨੇ ਜਿਹੜੇ ਉਹ ਪਹੁੰਚੇ ਨੇ। ਹਾਲਾਂਕਿ ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਨਾਲ ਜੁੜੇ ਹੋਏ ਸਨ। ਨਾਲ ਹੀ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਅੱਜ singhu border ਦੀਆਂ ਤਸਵੀਰਾਂ ਨੇ, ਜਿੱਥੇ ਅੱਜ narendra modi ਵੱਲੋਂ ਜਿਹੜਾ ਆਪਣਾ ਫੈਸਲਾ ਵਾਪਸ ਲਏ ਜਾਣ ਦੇ ਉੱਤੇ ਕਿਸਾਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਜਿਸ ਦੇ ਚੱਲਦੇ ਅੱਜ ਖੁਸ਼ੀ ਦੇ ਮਾਹੌਲ ਦੇ ਵਿੱਚ ਕਿਸਾਨ ਨੇ ਜਿਹੜੇ ਇੱਕ ਦੂਜੇ ਦਾ ਮੂੰਹ ਹੈ ਜਿਹੜਾ ਉਹ ਮਿੱਠਾ ਕਰਾ ਰਹੇ ਨੇ ਅਤੇ ਨਾਲ ਹੀ ਜਸ਼ਨ ਹੈ ਜਿਹੜੇ ਉਹ singhu border ਦੇ ਉੱਤੇ ਮਨਾਏ ਜਾ ਰਹੇ ਨੇ। ਸੋ ਪੰਜਾਬੀ ਗਾਇਕ jass bajwa ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਸ ਤਰ੍ਹਾਂ ਨਾਲ ਅੱਜ ਦੀ ਜਿੱਤ ਹੈ ਜਿਹੜੀ ਉਹ ਤੁਸੀਂ ਦੇਖਦੇ ਹੋ? ਇੱਕ ਸਮਾਂ ਸੀ ਜਦੋਂ ਟਰੈਕਟਰ ਦੇ ਉੱਤੇ ਹੁੰਕਾਰਾ ਮਾਰਿਆ ਸੀਗਾ, ਉਹ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਲੱਗਦਾ ਕੀ?
ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ ਵੀਰੇ ਤੁਹਾਨੂੰ ਗੁਰਪੁਰਬ ਦੀ, ਤੇ ਨਾਲ ਦੀ ਨਾਲ ਅੱਜ ਜਿਹੜਾ ਗੁਰੂ ਮਹਾਰਾਜ ਨੇ ਵਰਤਾਰਾ ਵਰਤਾਇਆ, ਕਿਰਪਾ ਕੀਤੀ ਹੈ, ਇਹਨਾਂ ਕਾਨੂੰਨਾਂ ਨੂੰ ਵਾਪਸ ਲੈਣ ਦਾ ਅੱਜ ਜਿਹੜਾ ਐਲਾਨ ਅਨਾਉਂਸਮੈਂਟ ਹੋ ਚੁੱਕੀ ਹੈ। ਤੇ ਦੂਜੀ ਗੱਲ ਇਹ ਹੈ ਕਿ ਲੰਬੇ ਸਮੇਂ ਤੋਂ ਇੱਥੇ ਕਿਸਾਨ ਬੈਠਾ ਹੈ, ਤਕਰੀਬਨ ਸਾਲ ਹੋ ਜਾਣਾ 26 ਤਰੀਕ ਨੂੰ, 6 ਮਹੀਨੇ ਪਹਿਲਾਂ punjab 'ਚ ਸੰਘਰਸ਼ ਜਾਰੀ ਰਿਹਾ। ਇਹ ਮੈਨੂੰ ਲੱਗਦਾ ਕਿ ਇਹ ਇੱਕ ਇਨਸਾਨੀਅਤ ਦੀ ਤੇ ਇੱਕ ਏਕੇ ਦੀ, ਇੱਕ ਹਰੜ ਜਿਹਨੂੰ ਕਹਿ ਦਿੰਦੇ ਆ, ਇੱਕ ਹੱਠ ਨਾਲ ਜਿਹੜੇ ਬੰਦੇ ਲਗਾਤਾਰ ਡਟੇ ਬੈਠੇ ਹੁੰਦੇ ਆ, ਉਹਨਾਂ ਦੀ ਜਿੱਤ ਹੋਈ ਹੈ, ਸੱਚ ਦੀ ਜਿੱਤ ਹੋਈ ਹੈ। ਕਿਉਂਕਿ ਕਿਸਾਨੀ ਇੱਕ ਇਹੋ ਜਿਹਾ ਸਬਜੈਕਟ ਹੈ, ਇਕੱਲੇ ਭਾਰਤ ਲਈ ਨਹੀਂ, ਦੁਨੀਆ ਦੀ ਹਰ ਇੱਕ ਕੰਟਰੀ ਲਈ, ਜਿੱਥੇ ਫਾਰਮਰ ਹੈ, ਫਾਰਮਰ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈਗਾ। ਸੋ ਪਹਿਲਾਂ ਦਾ ਰੁਤਬਾ ਬਹੁਤ ਉੱਚਾ ਹੈ ਕਿਸਾਨ ਦਾ, ਦੂਜੀ ਉਹਦੀ ਮਿਹਨਤ ਬਹੁਤ ਵੱਡੀ ਹੈ, ਤੀਜੀ ਗੱਲ ਇਹ ਹੈ ਕਿ ਉਹਦੇ ਕੰਮ 'ਚ ਇਮਾਨਦਾਰੀ ਬਹੁਤ ਜ਼ਿਆਦਾ ਹੈ। ਤੁਸੀਂ ਕਦੇ ਵੀ ਕਿਸੇ ਮਾਲ 'ਚ ਵੜ ਜਾਓ, ਕਾਰਪੋਰੇਟ ਘਰਾਣੇ ਦੇ ਜਿਹੜੀਆਂ ਦੁਕਾਨਾਂ ਨੇ ਵੜ ਜਾਓ, ਤੁਹਾਨੂੰ ਲਿਫਾਫਾ ਫ੍ਰੀ ਨਹੀਂ ਦਿੰਦੇ। ਜ਼ਿਮੀਂਦਾਰ ਦੇ ਖੇਤ 'ਚੋਂ ਤੁਸੀਂ ਚਾਹੇ ਪੱਠੇ ਵੱਢ ਕੇ ਲੈ ਜਾਓ, ਕੱਖ ਲੈ ਜਾਓ, ਗੰਨੇ ਖੜੇ ਨੇ, ਗੰਨੇ 20 ਪੱਟ ਕੇ ਲੈ ਜਾਓ। ਸੋ ਇਹ ਵੱਡਾ ਦਿਲ ਦੁਨੀਆ 'ਚ ਕਿਸਾਨ ਦੇ ਕੋਲ ਹੀ ਹੈ। ਸੋ ਅੱਜ ਉਸੇ ਕਿਸਾਨ ਦੀ ਜਿੱਤ ਹੋਈ ਹੈ, ਧੰਨਵਾਦ ਕਰਦੇ ਹਾਂ ਅਸੀਂ। ਬੇਸ਼ੱਕ ਇਸ ਜਿੱਤ ਦੇ ਪਿੱਛੇ ਸਾਡੀਆਂ ਬਹੁਤ ਸ਼ਹਾਦਤਾਂ, ਬਹੁਤ ਕੁਰਬਾਨੀਆਂ ਨੇ, ਪਰ ਫਿਰ ਵੀ ਪੰਜਾਬੀਆਂ ਦਾ, ਕਿਸਾਨਾਂ ਦਾ ਜਿਹੜਾ ਦਿਲ ਹੈ ਉਹ ਬਹੁਤ ਵੱਡਾ ਹੁੰਦਾ ਹੈ। ਸੈਂਟਰ ਦੀ ਸਰਕਾਰ ਦਾ, ਪ੍ਰਾਈਮ ਮਿਨਿਸਟਰ ਨੇ ਜਦੋਂ ਦਾ ਅਨਾਉਂਸ ਕੀਤਾ, ਬਹੁਤ ਖੁਸ਼ੀ ਦੀ ਲਹਿਰ ਹੈ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਵਿੱਚ। ਅਸੀਂ ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਲੱਡੂ ਲੂਡੂ ਲੈ ਕੇ ਇੱਥੇ ਪਹੁੰਚੇ ਹਾਂ।
ਹੁਣ ਵੀ ਅਰਦਾਸ ਹੋ ਕੇ ਹਟੀ ਹੈ, ਅਰਦਾਸ ਲੱਗਦਾ ਕਿ ਅਰਦਾਸ ਹੈ ਜਿਹੜੀ ਹੁਣ ਸਫਲ ਹੋ ਚੁੱਕੀ ਆ? ਅੱਜ ਦੀ ਘੜੀ ਦੇ ਵਿੱਚ ਜਿਹੜੀ ਅਰਦਾਸਾਂ ਕੀਤੀਆਂ ਜਾਂਦੀਆਂ ਸੀ ਸਿੰਘੂ ਦੀ ਸਟੇਜ ਦੇ ਉੱਤੇ ਅਰਦਾਸਾਂ ਲਗਾਤਾਰ ਕੀਤੀਆਂ ਜਾ ਰਹੀਆਂ ਸੀ, ਉਹ ਸਫਲ ਹੋ ਚੁੱਕੀਆਂ ਨੇ।
ਅਰਦਾਸ ਸਿੱਖਾਂ ਲਈ ਅਰਦਾਸ ਸਭ ਕੁਝ ਹੈ। ਸਿੱਖ ਨੇ ਕੁਝ ਵੀ ਕਰਨਾ ਹੋਵੇ ਤਾਂ ਪਹਿਲਾਂ ਆਪਦੇ ਗੁਰੂ ਅੱਗੇ ਅਰਦਾਸ ਕਰਕੇ ਫਿਰ ਅਗਲੀ ਕਾਰਵਾਈ ਕਰਦਾ। ਸੋ ਇਹ ਅਰਦਾਸਾਂ singhu border ਦੀ ਸਟੇਜ ਤੋਂ ਲੈ ਕੇ ਦੁਨੀਆ ਭਰ ਦੇ ਵਿੱਚ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੇ ਭੈਣ, ਸਾਡੀਆਂ ਭਰਾਵਾਂ ਸਾਰਿਆਂ ਨੇ ਕੀਤੀਆਂ ਕਿ ਮਹਾਰਾਜ ਕੋਈ ਦਿਨ ਐਸਾ ਆਵੇ, ਇਸ ਮਸਲੇ ਦਾ ਹੱਲ ਹੋਵੇ। ਮੈਂ ਖੁਦ ਰਾਤ ਗੁਰੂ ਸਾਹਿਬ ਦੀ ਪੋਸਟ ਪਾ ਕੇ ਬੇਨਤੀ ਕੀਤੀ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ ਤਾਂ ਸਵੇਰੇ ਜ਼ਰੂਰ ਕਿਸਾਨਾਂ ਲਈ ਕੋਈ ਨਾ ਕੋਈ ਸੁੱਖ ਦਾ ਸੁਨੇਹਾ ਆਵੇ, ਤੇ ਮਹਾਰਾਜ ਨੇ ਸੁਣੀ। ਅੱਜ ਇਹ ਤਿੰਨ kale kanoonਾਂ ਨੂੰ ਵਾਪਸ ਲੈਣ ਦਾ ਫੈਸਲਾ ਜਿਹੜਾ ਹੋ ਚੁੱਕਿਆ। ਸੋ ਅਰਦਾਸਾਂ ਜਦੋਂ ਸੱਚੇ ਦਿਲ ਨਾਲ ਬੰਦਾ ਕੋਈ ਕਰਦਾ ਤਾਂ ਮੈਨੂੰ ਲੱਗਦਾ ਵਾਹਿਗੁਰੂ ਸੁਣਦਾ। ਬੇਸ਼ੱਕ ਇੱਕ ਲੰਮਾ ਅਰਸਾ ਨਿਕਲ ਗਿਆ, ਪਰ ਸੱਚ ਦੀ ਜਿੱਤ ਹੋਈ ਹੈ। ਟਾਈਮ ਲੱਗਦਾ ਪਰ ਸੱਚ ਹੈ ਜਿਹੜਾ ਉਹ ਸਾਹਮਣੇ ਆ ਜਾਂਦਾ।
ਲੱਗਦਾ 700 ਸ਼ਹਾਦਤਾਂ ਦਾ ਜਿਹੜਾ ਮੁੱਲ ਹੈ ਉਹ ਅੱਜ ਪੈ ਚੁੱਕਿਆ ਹੈ। 700 ਤੋਂ ਤਕਰੀਬਨ 700 ਸ਼ਹਾਦਤਾਂ ਨੇ ਜਿਹੜੀਆਂ ਇਸ ਅੰਦੋਲਨ ਦੇ ਵਿੱਚ ਗਈਆਂ ਨੇ। ਕਿਸ ਤਰ੍ਹਾਂ ਨਾਲ ਦੇਖਦੇ ਹੋ ਉਸ ਚੀਜ਼ ਨੂੰ ਵੀ?
ਇਹ ਅੰਦੋਲਨ ਦੀ ਜਿੱਤ ਉਹਨਾਂ ਦੇ ਸਿਰ ਤੇ ਬੰਨਣੀ ਚਾਹੀਦੀ ਹੈ ਕਿ ਅੱਜ ਜੇ ਅਸੀਂ ਇਹ ਅੰਦੋਲਨ ਜਿੱਤੇ ਹਾਂ ਤਾਂ ਉਹਨਾਂ ਸ਼ਹੀਦਾਂ ਕਰਕੇ, ਨਮਰੀਤ ਵਰਗੇ ਨੌਜਵਾਨ ਜਿਹੜੇ ਇਸ ਸੰਘਰਸ਼ ਦੇ ਵਿੱਚ ਆਪਦੀ ਜਾਨ ਤੋਂ ਉੱਤੇ ਕੁਝ ਨਹੀਂ ਹੁੰਦਾ ਸ਼ਹਾਦਤ ਦੇ ਗਏ, ਜਿੰਨਾ ਤਸ਼ੱਦਦ ਜਿਨ੍ਹਾਂ ਜਿਨ੍ਹਾਂ ਤੇ ਹੋਇਆ, ਜਿੱਥੇ ਅੱਥਰੂ ਗੈਸ ਦੇ ਗੋਲੇ, ਅੱਖਾਂ ਦੇ ਵਿੱਚ ਡੰਡੇ ਮਾਰੇ ਗਏ ਆ, ਸਿਰਾਂ ਸਿਰ ਪਾੜੇ ਗਏ ਆ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਵੀ ਉਹ ਕੁਰਬਾਨੀਆਂ ਕੀਤੀਆਂ ਨੇ, ਇਸ ਜਿੱਤ ਦਾ ਜਿਹੜਾ ਸਿਰ ਹੈ ਇੱਥੋਂ ਜਦੋਂ ਅਸੀਂ ਵਾਪਸ ਜਾਈਏ ਉਹਨਾਂ ਦੇ ਨਾਂ ਤੇ ਅਰਦਾਸ ਕਰਕੇ, ਬਕਾਇਦਾ ਉਹਨਾਂ ਦੇ ਨਾਂ ਤੇ ਅਨਾਉਂਸਮੈਂਟ ਕਰਕੇ ਕਿ ਇਸ ਧਰਨੇ ਨੂੰ ਜੇ ਅਸੀਂ ਜਿੱਤਿਆ ਤਾਂ ਆਪਦੇ ਉਹਨਾਂ ਕਿਸਾਨ ਭਰਾਵਾਂ ਕਰਕੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਜਾਂ ਜਿਨ੍ਹਾਂ ਨੇ ਤਸ਼ੱਦਦ ਝੱਲਿਆ, ਇਹ ਉਹਨਾਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ ਇਸ ਜਿੱਤ ਦਾ। ਸੋ ਅਸੀਂ ਬੇਨਤੀ ਕਰਾਂਗੇ ਸੰਯੁਕਤ ਮੋਰਚੇ ਨੂੰ ਕਿ ਉਹਨਾਂ ਦਾ ਜ਼ਰੂਰ ਜ਼ਿਕਰ ਆਵੇ ਕਿ ਜੇ ਅੱਜ ਅਸੀਂ ਇਹ ਸੰਘਰਸ਼ ਜਿੱਤੇ ਹਾਂ ਤਾਂ ਉਹਨਾਂ ਵੀਰਾਂ ਕਰਕੇ ਜਿੱਤੇ ਹਾਂ ਤੇ ਏਕਤਾ ਕਰਕੇ। ਖਾਸ ਕਰਕੇ ਮੈਂ ਹਰਿਆਣੇ ਦੀ ਗੱਲ ਕਰਾਂ, ਯੂਪੀ ਦੀ ਗੱਲ ਕਰਾਂ, ਰਾਜਸਥਾਨ ਦੀ ਗੱਲ ਕਰਾਂ, ਜਿਹੜਾ ਇਹ ਏਕਾ ਇੱਥੇ ਸਾਰੀਆਂ ਚੀਜ਼ਾਂ ਤੋਂ ਉੱਤੇ ਉੱਠ ਕੇ ਕਿ ਫਲਾਣਾ ਸੂਬਾ ਜੀ, ਇਹ ਢਮਕਾਣਾ ਸੂਬਾ ਛੱਡ ਕੇ ਜਿੱਥੇ ਆ ਕੇ ਇਸ ਬਾਰਡਰ ਤੇ ਆ ਕੇ ਇਹ ਗੱਲ ਕਹਿਤੀ ਕਿ ਅਸੀਂ ਕਿਸਾਨ ਹੈ ਤੇ ਸਾਡਾ ਏਜੰਡਾ ਤੇ ਸਾਡਾ ਮੁੱਦਾ ਇੱਕ ਹੈ, ਅਸੀਂ ਇਹਨਾਂ ਕਾਨੂੰਨਾਂ ਨੂੰ ਰਿਪੀਲ ਕਰਾ ਕੇ ਜਾਵਾਂਗੇ। ਜਿਵੇਂ ਉਹ ਯੈਸ ਨੋ ਵਾਲੀ ਗੱਲ ਸੀ। ਵੱਡੀ ਗੱਲ ਇਹ ਹੋ ਗਈ ਕਿ ਪ੍ਰਾਈਮ ਮਿਨਿਸਟਰ ਨੇ ਮਾਫੀ ਵੀ ਮੰਗੀ ਕਿ ਅਸੀਂ ਸਮਝਾਉਣ 'ਚ ਨਾਕਾਮਯਾਬ ਰਹੇ, ਅਸੀਂ ਸਮਝਾ ਨਹੀਂ ਸਕੇ ਤੇ ਅਸੀਂ ਇਸ ਚੀਜ਼ ਲਈ ਮਾਫੀ ਮੰਗਦੇ ਹਾਂ। ਇਹ ਬਹੁਤ ਵੱਡੀ ਗੱਲ ਹੈ ਜੇ ਅਸੀਂ ਆਪਦੇ ਆਪ 'ਚ ਦੇਖੀਏ, ਜਿੱਥੇ ਉਹ ਅੜੇ ਬੈਠੇ ਸੀ ਸਾਲ ਦੇ, ਬਟ ਅੱਜ ਉਹਨਾਂ ਨੇ ਮਾਫੀ ਮੰਗ ਕੇ ਨਾ ਤਿੰਨ kale kanoonਾਂ ਨੂੰ ਨਾ ਕਿਹਾ ਅਸੀਂ ਸਸਪੈਂਡ ਕਰਾਂਗੇ, ਨਾ ਕਿਹਾ ਡੈੱਡ ਕਰਾਂਗੇ, ਉਹਨਾਂ ਨੇ ਕਿਹਾ ਰਿਪੀਲ ਕਰਾਂਗੇ। ਸੋ ਇਹ ਸਾਡੀ ਜਿੱਤ ਹੈ, ਕਿਸਾਨੀ ਦੀ ਜਿੱਤ ਹੈ। ਤੇ ਅੱਗੇ ਵੀ ਇਹ ਕਾਮਨਾ ਕਰਦੇ ਹਾਂ ਕਿ ਪੰਜਾਬ ਦੇ ਹਿੱਤਾਂ ਲਈ ਇਹ ਲੋਕ ਜਿਹੜੇ ਅੱਜ ਇੱਥੇ ਲੰਬੇ ਸਮੇਂ ਤੋਂ ਸੜਕਾਂ ਤੇ ਬੈਠੇ ਆ, ਇਹ ਡਟ ਕੇ ਪੰਜਾਬ 'ਚ ਜਾ ਕੇ ਵੀ ਪੰਜਾਬ ਦੇ ਹਿੱਤਾਂ ਲਈ ਮਿਹਨਤ ਕਰਦੇ ਰਹਿਣ।
ਲੱਗਦਾ ਕਿ Kangana Ranaut ਦਾ ਫਿਰ ਤੋਂ ਬਿਆਨ ਆਉਂਦਾ ਹੈ, ਰਿਪੀਲ ਹੋਣ ਤੋਂ ਬਾਅਦ ਵੀ Kangana Ranaut ਦਾ ਬਿਆਨ ਦੇਣੋਂ ਨਹੀਂ ਹਟ ਰਹੀ, ਕਿਸ ਤਰ੍ਹਾਂ ਨਾਲ ਦੇਖ ਰਹੇ ਹੋ?
ਅੱਜ ਖੁਸ਼ੀ ਦਾ ਮੌਕਾ ਹੈ, ਮੈਂ ਕਹਿੰਦਾ ਵੀ ਇਹੋ ਜਿਹੇ ਬੰਦੇ ਦਾ ਨਾਂ ਨਹੀਂ ਲੈਣਾ ਚਾਹੀਦਾ। kangana ਕੀ ਕਹਿੰਦੀ ਆ ਕੀ ਨਹੀਂ ਕਹਿੰਦੀ, ਸਾਡੇ ਉਹ ਪੰਜਾਬੀ 'ਚ ਕਹੀਦਾ, ਸਾਨੂੰ ਕੋਈ ਉਹਦੀ ਕੋਈ ਪਰਵਾਹ ਨਹੀਂ, ਸਾਡੇ ਉਹ ਕਿਤੇ ਸਾਡੇ ਨੇੜੇ ਤੇੜੇ ਜਾਂ ਕਿਸੇ ਗਿਣਤੀ 'ਚ ਨਹੀਂ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਚੰਡੀਗੜ੍ਹ ਮੈਂਟਲ ਹਸਪੀਟਲ ਇੱਕ ਡਾਕਟਰ ਬਹੁਤ ਵਧੀਆ, ਜੇ ਮੇਰੀ ਇਹ ਵੀਡੀਓ ਉਹਦੇ ਤੱਕ ਪਹੁੰਚਦੀ ਹੈ ਤਾਂ ਮੈਂ ਸੁਨੇਹਾ ਦੇ ਦਿੰਦਾ ਕਿ ਇਲਾਜ ਤੇਰਾ ਉੱਥੇ ਮੈਂ ਕਰਾ ਜੂੰਗਾ, ਪੈਸੇ ਸਾਰੇ ਮੈਂ ਦਊਂਗਾ, ਤੂੰ ਆ ਕੇ ਸਿਰਫ ਉਹਦੇ ਕੋਲ ਚੈੱਕ ਕਰਾ ਲੈ, ਆਪਦੇ ਦਿਮਾਗ ਦਾ ਇਲਾਜ ਕਰਾ ਲੈ। ਇਹ kangana ਲਈ ਅੱਜ ਦੀ ਡੇਟ 'ਚ ਸਾਡਾ ਇਹੀ ਆਫਰ ਹੈ, kangana ਦੀ ਅਸੀਂ ਗੱਲ ਨਹੀਂ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ,
ਬਹੁਤ ਮਿਹਰਬਾਨੀ।
Jass Bajwa ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਅੱਜ ਇੱਕ ਖੁਸ਼ੀ ਦਾ ਮਾਹੌਲ ਹੈ ਜਿਹੜਾ ਉਹ singhu border ਤੇ ਸਿਰਜਿਆ ਗਿਆ ਹੈ ਤੇ ਸਾਰਾ ਸਿਹਰਾ ਜਿਹੜਾ ਉਹਨਾਂ ਸ਼ਹਾਦਤਾਂ ਨੂੰ ਹੈ, 700 ਸ਼ਹਾਦਤਾਂ ਨੂੰ ਹੈ, ਉਹਨਾਂ ਦੇ ਸਿਰ ਸਿਰਜਿਆ ਜਾਂਦਾ ਇਹ ਸਿਹਰਾ, ਜਿਨ੍ਹਾਂ ਨੇ ਇਸ ਅੰਦੋਲਨ ਦੇ ਵਿੱਚ ਆਪਣੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਗਵਾ ਦਿੱਤੀਆਂ। ਫਿਲਹਾਲ singhu border ਦੇ ਉੱਤੇ ਜਿਹੜਾ ਖੁਸ਼ੀ ਦਾ ਮਾਹੌਲ ਹੈ ਜਿਹੜਾ ਉਹ ਬਣਿਆ ਪਿਆ ਹੈ ਤੇ ਕਿਸਾਨਾਂ ਵੱਲੋਂ ਪਟਾਕੇ ਤੇ ਆਤਿਸ਼ਬਾਜ਼ੀ ਚਲਾ ਕੇ ਜਿਹੜਾ ਆਪਣੀ ਖੁਸ਼ੀ ਦਾ ਪ੍ਰਗਟਾਵਾ ਉਹ ਕੀਤਾ ਜਾ ਰਿਹਾ ਹੈ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਵਰਨਪ੍ਰੀਤ ਸਿੰਘ, singhu border ਤੋਂ।